ਫਰੀਦ ਜੀ ਦੇ ਅੱਠ ਸੌ ਦਸਵੇਂ ਆਗਮਨ ਪੁਰਬ ਦੇ ਉੱਤੇ ਬਹੁਤ ਵੱਡਾ ਮੇਲਾ ਹੋਇਆ। ਉਹ 'ਚ ਲੱਖਾਂ ਲੋਕਾਂ ਨੇ ਇੱਥੇ ਨਤਮਸਤਕ ਹੋ ਕੇ ਆਪਣੀਆਂ ਮਨ ਦੀਆਂ ਮੁਰਾਦਾਂ ਮੰਗੀਆਂ ਔਰ ਬਾਬਾ ਫਰੀਦ ਜੀ ਕਿਰਪਾ ਕਰਦੇ ਆ, ਉਹਨਾਂ ਦੀਆਂ ਮੁਰਾਦਾਂ ਪੂਰੀਆਂ ਕਰਦੇ। ਔਰ ਕੱਲ ਮੇਲਾ ਸਮਾਪਤ ਹੋਇਆ। ਅੱਜ ਆਮ ਆਦਮੀ ਪਾਰਟੀ ਦੀ ਸਮੁੱਚੀ ਯੂਥ ਟੀਮ ਹੈ ਜਿਹੜੀ, ਉਹ ਜ਼ਿਲ੍ਹੇ ਦੀ ਟੀਮ, ਹਲਕੇ ਦੀ ਟੀਮ ਇੱਥੇ ਆ ਕੇ ਅੱਜ ਸਵੇਰ ਤੋਂ ਲੱਗੇ ਹੋਏ ਆ ਮਾਈ ਗੋਦੜੀ ਸਾਹਿਬ ਤੋਂ ਲੈ ਕੇ, ਕਿਉਂਕਿ ਇਸ ਤੋਂ ਪਿੱਛੇ ਜਿਹੜਾ ਏਰੀਆ ਹੈ ਉਹ ਕਮੇਟੀ ਦਾ ਪੈਂਦਾ, ਉਹ ਕਮੇਟੀ ਵਾਲੇ ਕਰਦੇ ਆ, ਪਰ ਇਸ ਏਰੀਏ ਨੂੰ ਕੋਈ ਸਾਫ਼ ਨਹੀਂ ਕਰਦਾ। ਸੋ ਇਸ ਕਰਕੇ ਸਾਰਿਆਂ ਨੇ ਰਲ ਕੇ ਅਹ, ਜਿਹੜੀ ਹੈ ਮਾਈ ਗੋਦੜੀ ਸਾਹਿਬ ਦੀ ਪੰਚਾਇਤ ਨੇ ਨਾਲ ਰਲ ਕੇ ਅੱਜ ਇਹ ਉਪਰਾਲਾ ਕੀਤਾ ਹੈ ਤੇ ਅੱਜ ਸਾਰੇ ਦੀ ਸਾਰੀ ਸੜਕ ਦੇ ਉੱਤੇ ਸਫਾਈ ਜਿਹੜੀ ਦੋ ਦਿਨਾਂ ਦੇ ਭਾਵੇਂ ਜਿੰਨੀ ਮਰਜ਼ੀ ਸਫਾਈ ਰੱਖੀਏ, ਫਿਰ ਵੀ ਕੋਈ ਕਾਗਜ਼ ਪੱਤਰ, ਲੰਗਰ ਅਹ, ਬਾਬਾ ਜੀ ਦੀ ਕਿਰਪਾ ਨਾਲ ਇੰਨੇ ਲੱਗਦੇ ਆ, ਕੋਈ ਉਹ ਖਾ ਕੇ ਜਿਹੜਾ ਹੈਗਾ ਉਹ ਅਹ, ਡੂੰਘੇ ਵਗੈਰਾ ਸੁੱਟ ਜਾਂਦੇ ਆ। ਸੋ ਉਹਨੂੰ ਅੱਜ ਸਾਰੇ ਦਾ ਸਾਰਾ ਸਾਫ਼ ਸਫਾਈ ਕੀਤੀ ਹੈ। ਸੋ ਇਹਦੇ ਲਈ ਮੈਂ ਸਾਰੇ ਯੂਥ ਟੀਮ ਦਾ ਧੰਨਵਾਦ ਕਰਦਾ, ਨਗਰ ਪੰਚਾਇਤ ਦਾ ਧੰਨਵਾਦ ਕਰਦਾ ਔਰ ਜਿੰਨੇ ਵੀ ਅਹੁਦੇਦਾਰ ਹੋਰ ਪਹੁੰਚੇ ਆ, ਐਮਸੀ ਸਾਹਿਬ ਪਹੁੰਚੇ ਆ, ਜ਼ਿਲ੍ਹਾ ਪ੍ਰਧਾਨ ਪਹੁੰਚੇ ਆ, ਸਾਰਿਆਂ ਨੂੰ ਮੈਂ ਵਧਾਈ ਦਿੰਦਾ ਔਰ ਬਾਬਾ ਜੀ ਅੱਗੇ ਅਰਦਾਸ ਕਰਦਾ ਕਿ ਉਹ ਸਾਡੇ ਸਿਰ ਤੇ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖਣ ਔਰ ਅਸੀਂ ਉਹਦੀ ਕਿਰਪਾ ਨਾਲ ਸੇਵਾ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਸਫਾਈ ਦੇ ਦੌਰਾਨ ਕੋਈ ਕੀਮਤੀ ਸਮਾਨ ਵਗੈਰਾ ਵੀ ਮਿਲਿਆ?
ਅਹ ਪਤਾ ਨਹੀਂ, ਸ਼ਾਇਦ ਇੱਕ ਚਾਬੀ ਤਾਂ ਮਿਲ ਸਕਦੀ, ਆਧਾਰ ਕਾਰਡ, ਪੈਨ ਕਾਰਡ ਜੋ ਵੀ ਮਿਲਿਆ ਉਹ ਅਸੀਂ ਨਾ ਅਹ, ਜਿਹੜਾ ਉਹ ਪਾ ਦਿਆਂਗੇ ਫੇਸਬੁੱਕ ਤੇ, ਜਾਂ ਜਿਹਦੇ ਤੇ ਐਡਰੈਸ ਹੋਊਗਾ ਪ੍ਰੋਪਰ ਉਹਨੂੰ ਬਾਏ ਡਾਕ ਵੀ ਭੇਜ ਦਿਆਂਗੇ। ਚਾਬੀਆਂ ਵੀ ਮਿਲੀਆਂ, ਉਹ ਚਾਬੀਆਂ ਵੀ ਅਸੀਂ ਪਾ ਦਿਆਂਗੇ। ਜਿਹਦੀ ਚਾਬੀ ਹੋਈ ਕਿਸੇ ਮੋਟਰਸਾਈਕਲ ਦੀ ਜਾਂ ਕਾਰ ਦੀ ਹੈ, ਉਹ ਵੀ ਜਿਹੜਾ ਹਾਂ ਉਹ
ਸਰ, ਲੱਗਦਾ ਕੋਈ ਹੋਰ ਵੀ ਸਮਾਨ ਕੋਈ ਮਿਲਣ ਦਾ ਆਸ ਹੋਵੇ ਜਿਸ ਤਰ੍ਹਾਂ?
ਤਾਂ ਦੇਖੋ ਅਹ, ਅਹ, ਦੇਖੋ ਐਡੇ ਵੱਡੇ ਮੇਲੇ 'ਚ ਜਿੰਨੇ ਸੰਤ ਰੂਪ ਰੂਹਾਂ ਆਈਆਂ, ਉੱਥੇ ਕਈ ਬੰਦੇ ਚੋਰ ਉਚੱਕੇ ਵੀ ਆਉਂਦੇ ਆ, ਪਰਸ ਵੀ ਨਿਕਲੇ ਆ, ਲੋਕਾਂ ਦੇ ਮੋਬਾਈਲ ਵੀ ਚੋਰੀ ਹੋ ਗਏ ਆ। ਪਹਿਲਾਂ ਵੀ ਹਰ ਵਾਰ ਅਸੀਂ ਜਿਹੜੇ ਲੋਕਲ ਬੰਦੇ ਉਹਨਾਂ ਨੂੰ ਤਾਂ ਪਤਾ ਹੁੰਦਾ, ਉਹ ਆਪਦਾ ਮੋ- ਅਹ ਜਿਹੜਾ ਮੋਬਾਈਲ ਪਰਸ ਵਗੈਰਾ ਲੈ ਕੇ ਨਹੀਂ ਆਉਂਦੇ, ਪਰ ਜਿਹੜੇ ਬਾਹਰੋਂ ਤਾਂ ਸ਼ਰਧਾਲੂ ਆਉਂਦੇ ਆ, ਕਈ ਵਾਰੀ ਉਹਨਾਂ ਦੀਆਂ ਜੇਬ ਕੱਟੀਆਂ ਜਾਂਦੀਆਂ। ਤਾਂ ਉਹ ਅਸੀਂ ਕੋਸ਼ਿਸ਼ ਕਰਾਂਗੇ ਹੋਰ ਵੀ ਜਿੱਥੇ ਸਰਚ ਕਰਾਂਗੇ, ਜਿਹੜਾ ਕੋਈ ਸਾਨੂੰ ਸਮਾਨ ਮਿਲਦਾ ਉਹਨਾਂ, ਕਿਉਂਕਿ ਕਾਗਜ਼ ਹੈ ਜਿਹੜੇ ਤੁਹਾਡਾ ਆਧਾਰ ਕਾਰਡ, ਪੈਨ ਕਾਰਡ ਤੇ ਹੋਰ ਤੁਹਾਡੇ ਏਟੀਐਮ ਕਾਰਡ, ਉਹ ਬਹੁਤ ਜ਼ਰੂਰੀ ਹੁੰਦੇ ਆ। ਕਈ ਵਾਰੀ ਕੋਈ ਹੋਰ ਵੀ ਕਾਗਜ਼ ਵਿੱਚ ਹੁੰਦੇ ਆ। ਸੋ ਇਸ ਵਾਸਤੇ ਅਸੀਂ ਸਾਰੀ ਸੰਗਤ ਹੈ ਜਿਹੜੀ ਕੋਸ਼ਿਸ਼ ਕਰ ਰਹੀ, ਜਿਹੜੀ ਕੋਈ ਚੀਜ਼ ਮਿਲਦੀ ਹੈ ਉਹਨੂੰ ਇਕੱਠਾ ਕਰਕੇ ਜਿਹਦੇ ਤੇ ਕੋਈ ਐਡਰੈਸ ਆ ਉਹ ਐਡਰੈਸ ਪਾ ਦਿਆਂਗੇ, ਨਹੀਂ ਫਿਰ ਅਸੀਂ ਫੇਸਬੁੱਕ ਤੇ ਪਾ ਦਿਆਂਗੇ, ਨਿਸ਼ਾਨੀ ਦੱਸ ਕੇ ਬੰਦਾ ਲੈ ਜਾਊ।